ਸਤਿ ਸ਼੍ਰੀ ਅਕਾਲ ਦੋਸਤੋ, Punjabi Gian Tv ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਹ ਵਪਾਰੀ ਬਹੁਤ ਹੀ ਅਮੀਰ ਸੀ, ਬਹੁਤ ਪੈਸਾ ਸੀ ਉਸਦੇ ਕੋਲ ਤੇ ਉਹਨਾਂ ਨੂੰ ਇੱਕ ਸੰਤਾਨ ਦੀ ਪ੍ਰਾਪਤੀ ਹੋਈ ਸੀ। ਬਹੁਤ ਸਮੇਂ ਬਾਅਦ ਉਹਨਾਂ ਨੂੰ ਇੱਕ ਪੁੱਤਰ ਮਿਲਿਆ ਸੀ ਤੇ ਵਪਾਰੀ ਅਤੇ ਵਪਾਰੀ ਦੀ ਪਤਨੀ ਉਸ ਪੁੱਤਰ ਨੂੰ ਬੜਾ ਹੀ ਪਿਆਰ ਕਰਦੇ ਸਨ। ਉਹ ਜੋ ਵੀ ਮੰਗਦਾ ਸੀ ਉਹੀ ਲਿਆ ਕੇ ਦੇਣਾ, ਛੋਟੇ ਤੋਂ ਵੱਡੇ ਕੰਮਾਂ ਵਿੱਚ ਵੀ ਉਸ ਦੀ ਸਲਾਹ ਲੈਣੀ, ਹਰ ਕੰਮ ਵਿੱਚ ਉਸ ਨੂੰ ਅੱਗੇ ਰੱਖਣਾ, ਜੋ ਵੀ ਉਸਨੇ ਜਿੱਦ ਕਰਨੀ ਉਸ ਨੂੰ ਉਸੇ ਵਕਤ ਲੈ ਦੇਣਾ। ਤੇ ਉਸ ਵਪਾਰੀ ਦੇ ਘਰ ਦੇ ਬਾਹਰ ਇੱਕ ਬੁੱਢੀ ਚਿੜੀ ਵੀ ਰਹਿੰਦੀ ਸੀ। ਉਹ ਚਿੜੀ ਉਸ ਘਰ ਦੇ ਬਾਹਰ ਵਾਲੇ ਦਰੱਖਤ 'ਤੇ ਬਹੁਤ ਹੀ ਸਮੇਂ ਤੋਂ ਰਹਿ ਰਹੀ ਸੀ। ਵਪਾਰੀ ਅਤੇ ਉਸ ਚਿੜੀ ਦਾ ਵੀ ਆਪਸ ਵਿੱਚ ਬਹੁਤ ਪਿਆਰ ਸੀ ਤੇ ਉਹ ਚਿੜੀ ਇਹ ਸਭ ਦੇਖਦੀ ਰਹਿੰਦੀ ਸੀ। ਤੇ ਇੱਕ ਦਿਨ ਉਸ ਚਿੜੀ ਨੇ ਵਪਾਰੀ ਨੂੰ ਕਿਹਾ ਕਿ ਤੁਸੀਂ ਆਪਣੇ ਪੁੱਤਰ ਨੂੰ ਇੰਨੀ ਖੁੱਲ੍ਹ ਦਿੰਦੇ ਹੋ, ਇਹ ਸਹੀ ਨਹੀਂ ਹੈ। ਵੱਡਾ ਹੋ ਕੇ ਤੁਹਾਡਾ ਪੁੱਤਰ ਵਿਗੜ ਜਾਏਗਾ। ਉਸ ਵਪਾਰੀ ਨੇ ਕਿਹਾ, ਨਹੀਂ, ਤੂੰ ਚੁੱਪ ਰਹਿ, ਸਾਨੂੰ ਬਹੁਤ ਦੇਰ ਬਾਅਦ ਇਹ ਪੁੱਤਰ ਮਿਲਿਆ ਹੈ ਤੇ ਮੇਰੇ ਕੋਲ ਵਾਧੂ ਪੈਸਾ ਹੈ, ਮੈਂ ਇਸ ਦੀ ਹਰ ਖੁਆਇਸ਼ ਪੂਰੀ ਕਰਾਂਗਾ। ਇਹ ਜੋ ਵੀ ਮੰਗੇਗਾ ਮੈਂ ਤਾਂ ਇਸ ਨੂੰ ਜ਼ਰੂਰ ਲਿਆ ਕੇ ਦੇਵਾਂਗਾ। ਚਿੜੀ ਨੇ ਕਿਹਾ, ਨਹੀਂ, ਤੁਸੀਂ ਇਹ ਗਲਤ ਕਰ ਰਹੇ ਹੋ। ਜੇਕਰ ਤੁਸੀਂ ਮੇਰੀ ਇਸ ਗੱਲ ਨੂੰ ਨਹੀਂ ਸਮਝਦੇ ਤਾਂ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦੀ ਹਾਂ। ਉਸ ਵਪਾਰੀ ਨੇ ਕਿਹਾ, ਚੱਲ ਸੁਣਾ। ਚਿੜੀ ਨੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਚਿੜੀ ਕਹਿੰਦੀ, ਇੱਕ ਨਗਰ ਵਿੱਚ ਇੱਕ ਸੇਠ ਰਹਿੰਦਾ ਸੀ। ਉਸ ਦੇ 4 ਪੁੱਤਰ ਸਨ ਤੇ ਉਹ ਸੇਠ ਬੜਾ ਹੀ ਅਮੀਰ ਸੀ। ਉਸ ਦੇ ਘਰ ਕਦੇ ਕੋਈ ਕਲੇਸ਼ ਨਹੀਂ ਸੀ ਹੋਇਆ, ਸਾਰੇ ਹੀ ਬੜੇ ਪ੍ਰੇਮ ਪਿਆਰ ਨਾਲ ਰਹਿੰਦੇ ਸਨ ਤੇ ਉਸ ਦੇ ਪੁੱਤਰਾਂ ਨੇ ਵੀ ਆਪਣੇ ਕੰਮ ਨੂੰ ਬੜਾ ਵਧੀਆ ਸੰਭਾਲ ਲਿਆ ਸੀ ਤੇ ਉਸ ਦੀਆਂ ਨੌਵਾਂ ਵੀ ਬੜੇ ਪ੍ਰੇਮ ਪਿਆਰ ਨਾਲ ਰਹਿੰਦੀਆਂ ਸਨ। ਉਹ ਸੇਠ ਇਹ ਸਭ ਦੇਖ ਕੇ ਬੜਾ ਖੁਸ਼ ਸੀ, ਪਰ ਆਸ-ਪਾਸ ਦੇ ਲੋਕ ਇਹ ਸਭ ਦੇਖ ਕੇ ਸੜਦੇ ਸਨ। ਦੋਸਤੋ, ਤੁਸੀਂ ਜਾਣਦੇ ਹੀ ਹੋਵੋਗੇ ਕਿ ਲੋਕ ਆਪਣੀ ਤਰੱਕੀ ਤੋਂ ਇੰਨੇ ਖੁਸ਼ ਨਹੀਂ ਹੁੰਦੇ ਜਿੰਨਾ ਦੂਜੇ ਦੀ ਤਰੱਕੀ ਨੂੰ ਵੇਖ ਕੇ ਦੁਖੀ ਹੁੰਦੇ ਹਨ। ਉਹਨਾਂ ਲੋਕਾਂ ਨੇ ਸੋਚਿਆ ਕਿ ਸੇਠ ਤਾਂ ਹਰ ਪਾਸੇ ਤੋਂ ਸੁਖੀ ਹੈ, ਪੈਸਾ ਵੀ ਇਸ ਦੇ ਕੋਲ ਹੈ, ਇਸ ਦੀ ਔਲਾਦ ਵੀ ਚੰਗੀ ਹੈ, ਨੌਵਾਂ ਵੀ ਬੜੀਆਂ ਚੰਗੀਆਂ ਹਨ, ਕਿਸ ਤਰੀਕੇ ਨਾਲ ਇਸ ਨੂੰ ਦੁੱਖ ਦਿੱਤਾ ਜਾਵੇ। ਇਹ ਸਭ ਕੁਝ ਸੋਚਦੇ ਸੋਚਦੇ ਉਹ ਉਸ ਸੇਠ ਦੇ ਕੁਲ ਪੁਰੋਹਿਤ ਕੋਲ ਗਏ ਤੇ ਜਾ ਕੇ ਕਿਹਾ, ਕੁਲ ਪੁਰੋਹਿਤ ਜੀ, ਤੁਸੀਂ ਇੱਥੇ ਰੁੱਖੀ ਸੁੱਖੀ ਰੋਟੀ ਖਾ ਰਹੇ ਹੋ ਤੇ ਉੱਧਰ ਤੁਹਾਡਾ ਜਜਮਾਨ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾ ਰਿਹਾ ਹੈ, ਆਪਣੀਆਂ ਨੌਵਾਂ ਦੇ ਹੱਥਾਂ ਦੀ ਬਣੀ ਵਧੀਆ ਰੋਟੀ ਖਾ ਰਿਹਾ ਹੈ ਤੇ ਤੁਸੀਂ ਇੱਧਰ ਸੁੱਖੀ ਰੋਟੀ ਖਾ ਰਹੇ ਹੋ।
ਕੁਲ ਪੁਰੋਹਿਤ ਨੇ ਕਿਹਾ, ਕੀ ਗੱਲ ਹੈ? ਮੈਂ ਤੁਹਾਡੀ ਗੱਲ ਨੂੰ ਸਮਝਿਆ ਨਹੀਂ। ਉਹਨਾਂ ਲੋਕਾਂ ਨੇ ਕਿਹਾ ਕਿ ਤੁਹਾਡਾ ਘਰ ਤਾਂ ਤੁਹਾਡੇ ਜਜਮਾਨਾਂ ਦੇ ਸਿਰ ਤੇ ਹੀ ਚੱਲਦਾ ਹੈ, ਤੁਸੀਂ ਆਪਣਾ ਪਰਿਵਾਰ ਉਹਨਾਂ ਦੇ ਸਿਰ ਤੇ ਹੀ ਚਲਾ ਸਕਦੇ ਹੋ, ਪਰ ਜੇਕਰ ਤੁਹਾਡੇ ਜਜਮਾਨ ਸੁਖੀ ਹੋਣਗੇ ਤਾਂ ਉਹ ਤਾਂ ਤੁਹਾਨੂੰ ਕਦੇ ਘਰ ਨਹੀਂ ਬੁਲਾਉਣਗੇ, ਤੁਹਾਡੇ ਤੋਂ ਕਦੇ ਹਵਨ ਪੂਜਾ ਨਹੀਂ ਕਰਵਾਉਣਗੇ, ਤੇ ਜੇਕਰ ਉਹ ਤੁਹਾਡੇ ਤੋਂ ਹਵਨ ਪੂਜਾ ਨਹੀਂ ਕਰਵਾਉਣਗੇ ਤਾਂ ਤੁਹਾਡਾ ਘਰ ਕਿਵੇਂ ਚੱਲੇਗਾ? ਤੁਹਾਡਾ ਜਜਮਾਨ ਬਹੁਤ ਹੀ ਸੁਖੀ ਹੈ, ਇਸ ਕਰਕੇ ਉਸਨੇ ਤੁਹਾਨੂੰ ਅੱਜ ਤੱਕ ਆਪਣੇ ਘਰ ਨਹੀਂ ਬੁਲਾਇਆ। ਦੱਸੋ ਕਿੰਨਾ ਸਮਾਂ ਹੋ ਗਿਆ ਹੈ ਤੁਹਾਨੂੰ ਆਪਣੇ ਜਜਮਾਨ ਦੇ ਘਰ ਗਏ ਨੂੰ? ਜਦੋਂ ਇਹ ਸਭ ਗੱਲਾਂ ਕੁਲ ਪੁਰੋਹਿਤ ਨੇ ਸੁਣੀਆਂ ਤਾਂ ਉਸਦੇ ਵੀ ਦਿਮਾਗ ਵਿੱਚ ਕੋਈ ਗੱਲ ਆਈ ਵੀ ਗੱਲ ਤਾਂ ਸੱਚੀ ਹੈ, ਉਸਨੇ ਤਾਂ ਮੈਨੂੰ ਕਦੇ ਆਪਣੇ ਘਰ ਨਹੀਂ ਬੁਲਾਇਆ, ਜੇਕਰ ਮੇਰੇ ਜਜਮਾਨ ਸੁਖੀ ਹੋਣਗੇ ਤਾਂ ਮੇਰਾ ਘਰ ਕਿਵੇਂ ਚੱਲੇਗਾ? ਇਹ ਸਭ ਸੋਚ ਕੇ ਉਹ ਬਹੁਤ ਟੈਨਸ਼ਨ ਵਿੱਚ ਪੈ ਗਿਆ ਤੇ ਫਿਰ ਉਹ ਇੱਕ ਸਾਧੂ ਕੋਲ ਗਿਆ ਤੇ ਸਾਧੂ ਨੂੰ ਜਾ ਕੇ ਕਿਹਾ, ਸਾਧੂ ਜੀ, ਮੈਂ ਬੜਾ ਹੀ ਦੁਖੀ ਹਾਂ। ਸਾਧੂ ਨੇ ਕਿਹਾ, ਕਿਉਂ, ਕੀ ਗੱਲ ਹੋ ਗਈ ਹੈ? ਉਸਨੇ ਕਿਹਾ, ਮੇਰਾ ਇੱਕ ਜਜਮਾਨ ਹੈ, ਉਹ ਬਹੁਤ ਹੀ ਸੁਖੀ ਹੈ ਤੇ ਉਸਨੇ ਕਦੇ ਮੈਨੂੰ ਘਰ ਵਿੱਚ ਹਵਨ ਪੂਜਾ ਤੇ ਨਹੀਂ ਬੁਲਾਇਆ। ਮੈਂ ਚਾਹੁੰਦਾ ਹਾਂ ਉਸ ਦੀ ਜ਼ਿੰਦਗੀ ਵਿੱਚ ਦੁੱਖ ਆਉਣ ਤੇ ਉਹ ਮੈਨੂੰ ਆਪਣੇ ਘਰ ਬੁਲਾਵੇ ਤੇ ਉਹ ਮੈਨੂੰ ਮੇਰੇ ਮੂੰਹੋਂ ਮੰਗੀ ਮਾਇਆ ਦੇਵੇ। ਉਸ ਸਾਧੂ ਨੇ ਅੱਖਾਂ ਬੰਦ ਕੀਤੀਆਂ, ਥੋੜ੍ਹੇ ਅੰਤਰ ਧਿਆਨ ਹੋਏ ਤੇ ਅੱਖਾਂ ਖੋਲ੍ਹੀਆਂ ਤੇ ਕਿਹਾ, ਉਸ ਦੇ ਘਰ ਵਿੱਚ ਇਹ ਸਾਰੇ ਸੁੱਖ ਉਸ ਦੀ ਛੋਟੀ ਨੂੰਹ ਦੇ ਕਰਕੇ ਹਨ। ਜਦੋਂ ਦੀ ਉਸ ਦੀ ਛੋਟੀ ਨੂੰਹ ਉਸ ਦੇ ਘਰ ਆਈ ਹੈ, ਉਸ ਦੇ ਘਰ ਕਦੇ ਕੋਈ ਕਲੇਸ਼ ਨਹੀਂ ਪੈਂਦਾ ਤੇ ਧਨ ਦੀ ਵੀ ਕੋਈ ਕਮੀ ਨਹੀਂ ਰਹੀ। ਉਸ ਦੀ ਛੋਟੀ ਨੂੰਹ ਬਹੁਤ ਹੀ ਬੁੱਧੀਮਾਨ ਤੇ ਚਲਾਕ ਹੈ। ਉਸ ਕੁਲ ਪੁਰੋਹਿਤ ਨੇ ਕਿਹਾ, ਫਿਰ ਸਾਧੂ ਜੀ, ਮੈਨੂੰ ਕੀ ਕਰਨਾ ਚਾਹੀਦਾ ਹੈ? ਸਾਧੂ ਜੀ ਨੇ ਕਿਹਾ ਕਿ ਤੂੰ ਇਸ ਤਰ੍ਹਾਂ ਕਰ, ਉਸ ਸੇਠ ਦੇ ਘਰ ਜਾ ਤੇ ਉਸ ਨੂੰ ਕਹਿ ਕਿ ਮੈਨੂੰ ਆਪਣੇ ਖੇਤਾਂ ਵਿੱਚੋਂ ਇੱਕ ਬਾਂਸ ਦੇ ਦੇਵੇ ਤੇ ਉਸ ਬਾਂਸ ਨੂੰ ਲਿਆ ਕੇ ਆਪਣੇ ਘਰ ਵਿੱਚ ਰੱਖ ਲੈ। ਉਸ ਦੇ ਘਰ ਵਿੱਚ ਲੜਾਈ ਝਗੜੇ ਹੋਣੇ ਸ਼ੁਰੂ ਹੋ ਜਾਣਗੇ, ਉਸ ਦੀਆਂ ਬਰਕਤਾਂ ਦਿਨੋਂ ਦਿਨ ਘਟਣੀਆਂ ਸ਼ੁਰੂ ਹੋ ਜਾਣਗੀਆਂ। ਉਹ ਕੁਲ ਪੁਰੋਹਿਤ ਘਰ ਆਇਆ ਤੇ ਸਾਰੀ ਰਾਤ ਇਹੀ ਸੋਚਦਾ ਰਿਹਾ ਕਿ ਹੁਣ ਸਵੇਰੇ ਸੇਠ ਦੇ ਘਰ ਜਾਵਾਂਗਾ ਤੇ ਉਸ ਦੇ ਘਰੋਂ ਬਾਂਸ ਲੈ ਕੇ ਆਵਾਂਗਾ। ਫਿਰ ਸਵੇਰ ਚੜ੍ਹੀ, ਉਹ ਕੁਲ ਪੁਰੋਹਿਤ ਸੇਠ ਦੇ ਘਰ ਗਿਆ, ਦਰਵਾਜ਼ਾ ਖੜਕਾਇਆ ਤੇ ਸੇਠ ਨੇ ਕੁਲ ਪੁਰੋਹਿਤ ਨੂੰ ਦੇਖਿਆ ਤੇ ਉਸ ਕੁਲ ਪੁਰੋਹਿਤ ਨੂੰ ਅੰਦਰ ਖੜਿਆ, ਤਰ੍ਹਾਂ ਤਰ੍ਹਾਂ ਦੇ ਪਕਵਾਨ ਖਵਾਏ ਤੇ ਪੁੱਛਿਆ, ਅੱਜ ਤੁਹਾਡਾ ਇੱਧਰ ਆਉਣਾ ਕਿਵੇਂ ਹੋਇਆ? ਕੁਲ ਪੁਰੋਹਿਤ ਨੇ ਕਿਹਾ, ਮੈਂ ਇੱਥੋਂ ਲੰਘ ਰਿਹਾ ਸੀ ਤੇ ਸੋਚਿਆ ਤੇਰੇ ਕੋਲੋਂ ਹੋ ਕੇ ਜਾਂਦਾ ਹਾਂ। ਮੈਨੂੰ ਇੱਕ ਬਾਂਸ ਚਾਹੀਦਾ ਹੈ, ਕੀ ਤੂੰ ਆਪਣੇ ਖੇਤ ਵਿੱਚੋਂ ਮੈਨੂੰ ਇੱਕ ਬਾਂਸ ਦੇ ਦੇਵੇਂਗਾ? ਸੇਠ ਨੇ ਕਿਹਾ, ਇਹ ਕਿੱਡੀ ਕੁ ਗੱਲ ਹੈ। ਸੇਠ ਖੇਤਾਂ ਵਿੱਚ ਗਿਆ, ਇੱਕ ਬਾਂਸ ਲੈ ਆਇਆ ਤੇ ਅੱਗੋਂ ਉਸ ਦੀ ਛੋਟੀ ਨੂੰਹ ਨੇ ਰੋਕ ਲਿਆ ਕਿ ਪਿਤਾ ਜੀ, ਇਹ ਕੀ ਕਰ ਰਹੇ ਹੋ? ਸੇਠ ਨੇ ਕਿਹਾ ਕਿ ਕੁਲ ਪੁਰੋਹਿਤ ਆਇਆ ਹੈ, ਉਸਨੇ ਇਹ ਬਾਂਸ ਮੰਗਿਆ ਹੈ ਤੇ ਮੈਂ ਉਸ ਨੂੰ ਬਾਂਸ ਦੇਣ ਜਾ ਰਿਹਾ ਹਾਂ। ਉਸ ਦੀ ਛੋਟੀ ਨੂੰਹ ਨੇ ਕਿਹਾ, ਤੁਸੀਂ ਇੱਕ ਮਿੰਟ ਇਹ ਬਾਂਸ ਮੈਨੂੰ ਦਿਓ, ਫਿਰ ਉਸ ਕੁਲ ਪੁਰੋਹਿਤ ਨੂੰ ਦੇ ਦੇਣਾ। ਸੇਠ ਦੀ ਛੋਟੀ ਨੂੰਹ ਨੇ ਉਸ ਬਾਂਸ ਦੇ ਹਰੇ ਹਰੇ ਪੱਤੇ ਲਾਹ ਕੇ ਤੇ ਆਪਣੇ ਘਰ ਵਿੱਚ ਗਾਂ ਨੂੰ ਖਵਾ ਦਿੱਤੇ ਤੇ ਫਿਰ ਸੇਠ ਨੇ ਉਹ ਬਾਂਸ ਕੁਲ ਪੁਰੋਹਿਤ ਨੂੰ ਦੇ ਦਿੱਤਾ। ਇੱਕ ਦੋ ਹਫ਼ਤੇ ਲੰਘੇ, ਪਰ ਸੇਠ ਦੇ ਘਰ ਕੁਝ ਵੀ ਨਾ ਹੋਇਆ। ਸੇਠ ਦਾ ਘਰ ਉਸੇ ਤਰ੍ਹਾਂ ਹੀ ਚੱਲ ਰਿਹਾ ਸੀ ਜਿਵੇਂ ਪਹਿਲਾਂ ਚੱਲਦਾ ਸੀ। ਉਹ ਕੁਲ ਪੁਰੋਹਿਤ ਫਿਰ ਸਾਧੂ ਕੋਲ ਗਿਆ ਤੇ ਸਾਧੂ ਨੂੰ ਕਿਹਾ ਕਿ ਮੈਂ ਤਾਂ ਉਸਦੇ ਘਰੋਂ ਬਾਂਸ ਵੀ ਲੈ ਆਇਆ ਹਾਂ, ਪਰ ਉਸਦੇ ਘਰ ਤਾਂ ਕੋਈ ਦੁੱਖ ਤਕਲੀਫ ਨਹੀਂ ਆਇਆ, ਉਸਨੇ ਤਾਂ ਮੈਨੂੰ ਅਜੇ ਤੱਕ ਨਹੀਂ ਬੁਲਾਇਆ। ਸਾਧੂ ਨੇ ਫਿਰ ਅੱਖਾਂ ਬੰਦ ਕੀਤੀਆਂ ਤੇ ਫਿਰ ਅੱਖਾਂ ਖੋਲ੍ਹੀਆਂ ਤੇ ਕਿਹਾ, ਉਸ ਦੀ ਛੋਟੀ ਨੂੰਹ ਸੱਚ ਵਿੱਚ ਹੀ ਬੜੀ ਚਲਾਕ ਹੈ। ਜਦੋਂ ਸੇਠ ਤੇਰੇ ਕੋਲ ਬਾਂਸ ਲੈ ਕੇ ਆ ਰਿਹਾ ਸੀ ਤਾਂ ਉਸ ਦੀ ਛੋਟੀ ਨੂੰਹ ਨੇ ਉਸ ਦੇ ਹਰੇ ਹਰੇ ਪੱਤੇ ਲਾਹ ਕੇ ਆਪਣੀ ਗਾਂ ਨੂੰ ਖਵਾ ਦਿੱਤੇ ਸਨ ਤੇ ਸਾਰੇ ਸੁੱਖ ਫਿਰ ਉਹਨਾਂ ਦੇ ਘਰ ਵਿੱਚ ਹੀ ਰਹਿ ਗਏ। ਤੂੰ ਹੁਣ ਇਸ ਤਰ੍ਹਾਂ ਕਰ, ਕਿਸੇ ਤਰੀਕੇ ਜਾ ਕੇ ਉਸ ਸੇਠ ਕੋਲੋਂ ਉਹ ਗਾਂ ਲੈ ਆ ਤੇ ਉਸ ਦੇ ਘਰ ਦੁੱਖ ਆਉਣੇ ਸ਼ੁਰੂ ਹੋ ਜਾਣਗੇ। ਫਿਰ ਉਹ ਪੁਰੋਹਿਤ ਘਰੇ ਆਇਆ ਤੇ ਉਹ ਸਵੇਰੇ ਉੱਠਿਆ ਤੇ ਸੇਠ ਦੇ ਘਰ ਗਿਆ ਤੇ ਜਾ ਕੇ ਕਹਿੰਦਾ ਕਿ ਮੇਰੀ ਇੱਕ ਗਾਂ ਹੈ, ਉਹ ਦੁੱਧ ਨਹੀਂ ਦਿੰਦੀ ਤੇ ਮੇਰੇ ਬੱਚੇ ਭੁੱਖੇ ਮਰ ਰਹੇ ਹਨ, ਮੈਂ ਤਾਂ ਬਹੁਤ ਦੁਖੀ ਹਾਂ, ਕੀ ਤੁਸੀਂ ਮੈਨੂੰ ਇੱਕ ਗਾਂ ਦੇ ਸਕਦੇ ਹੋ? ਸੇਠ ਨੇ ਸੋਚਿਆ ਕਿ ਮੇਰੇ ਕੋਲ ਤਾਂ ਬਹੁਤ ਕੁਝ ਹੈ, ਫਿਰ ਕਿੱਡੀ ਕੁ ਗੱਲ ਹੈ। ਸੇਠ ਕਹਿੰਦਾ, ਮੈਂ ਲਿਆਉਂਦਾ ਹਾਂ। ਸੇਠ ਗਾਂ ਲੈਣ ਗਿਆ। ਫਿਰ ਅੱਗੋਂ ਉਸਦੀ ਛੋਟੀ ਬਹੂ ਮਿਲ ਗਈ ਤੇ ਉਸਨੇ ਕਿਹਾ, ਪਿਤਾ ਜੀ, ਇਹ ਗਾਂ ਲੈ ਕੇ ਕਿੱਥੇ ਜਾ ਰਹੇ ਹੋ? ਸੇਠ ਨੇ ਕਿਹਾ ਕਿ ਇਹ ਗਾਂ ਪੁਰੋਹਿਤ ਮੰਗ ਰਿਹਾ ਹੈ, ਮੈਂ ਉਸ ਨੂੰ ਦੇਣ ਜਾ ਰਿਹਾ ਹਾਂ। ਉਸਦੀ ਛੋਟੀ ਨੂੰਹ ਨੇ ਕਿਹਾ, ਇੱਕ ਮਿੰਟ ਰੁਕੋ। ਉਹ ਅੰਦਰ ਗਈ, ਇੱਕ ਚਿੱਟੀ ਚਾਦਰ ਲੈ ਕੇ ਆਈ ਤੇ ਗਾਂ ਦੇ ਹੰਝੂ ਪੂੰਝ ਕੇ ਉਸ ਚਾਦਰ ਨੂੰ ਆਪਣੇ ਘਰ ਰੱਖ ਲਿਆ ਤੇ ਸੇਠ ਨੇ ਗਾਂ ਉਸ ਪੁਰੋਹਿਤ ਨੂੰ ਦੇ ਦਿੱਤੀ ਤੇ ਫਿਰ ਕੋਈ ਫਰਕ ਨਾ ਪਿਆ। ਸੇਠ ਦੇ ਘਰ ਕੋਈ ਦੁੱਖ ਤਕਲੀਫ ਨਾ ਆਇਆ। ਤੇ ਫਿਰ ਉਹ ਕੁਲ ਪੁਰੋਹਿਤ ਸਾਧੂ ਦੇ ਕੋਲ ਗਿਆ ਤੇ ਸਾਧੂ ਨੂੰ ਜਾ ਕੇ ਕਿਹਾ ਕਿ ਸੇਠ ਦੇ ਘਰ ਤਾਂ ਹੁਣ ਵੀ ਕੋਈ ਫਰਕ ਨਹੀਂ ਪਿਆ, ਮੈਂ ਤੇ ਗਾਂ ਵੀ ਲੈ ਆਇਆ ਹਾਂ, ਉਸ ਦੇ ਘਰ ਤਾਂ ਕੋਈ ਦੁੱਖ ਤਕਲੀਫ ਨਹੀਂ ਆਇਆ। ਸਾਧੂ ਨੇ ਫਿਰ ਅੱਖਾਂ ਬੰਦ ਕੀਤੀਆਂ ਤੇ ਕਿਹਾ, ਉਸ ਦੀ ਛੋਟੀ ਨੂੰਹ ਤਾਂ ਬਹੁਤ ਹੀ ਚਲਾਕ ਹੈ, ਜਿੰਨੀ ਆਪਾਂ ਸੋਚੀ ਸੀ ਉਸ ਤੋਂ ਵੀ ਕਿਤੇ ਵੱਧ ਹੈ। ਜਦੋਂ ਸੇਠ ਤੈਨੂੰ ਗਾਂ ਦੇਣ ਲੱਗਾ ਸੀ ਤਾਂ ਉਸ ਦੀ ਛੋਟੀ ਨੂੰਹ ਨੇ ਉਸ ਗਾਂ ਦੇ ਹੰਝੂ ਇੱਕ ਚਿੱਟੀ ਚਾਦਰ ਨਾਲ ਪੂੰਝ ਕੇ ਆਪਣੇ ਘਰ ਰੱਖ ਲਏ ਸਨ ਤੇ ਸੁੱਖ ਸਮਰਿੱਧੀ ਫਿਰ ਉਹਨਾਂ ਦੇ ਘਰ ਹੀ ਰਹਿ ਗਈ। ਹੁਣ ਤੂੰ ਇਸ ਤਰ੍ਹਾਂ ਕਰ, ਉਹਨਾਂ ਦੇ ਘਰੋਂ ਉਹ ਚਿੱਟੀ ਚਾਦਰ ਲੈ ਕੇ ਆ। ਕੁਲ ਪੁਰੋਹਿਤ ਫਿਰ ਘਰ ਆ ਗਿਆ। ਸਵੇਰ ਚੜ੍ਹੀ ਤੇ ਸੇਠ ਦੇ ਘਰ ਗਿਆ ਤੇ ਜਾ ਕੇ ਕਿਹਾ ਕਿ ਮੇਰੀ ਘਰਵਾਲੀ ਮੰਦਿਰ ਜਾਂਦੀ ਹੈ ਤਾਂ ਉਹ ਉੱਥੇ ਭੁੰਜੇ ਹੀ ਬੈਠਦੀ ਹੈ, ਕਿਉਂਕਿ ਸਾਡੇ ਕੋਲ ਕੋਈ ਚਟਾਈ ਨਹੀਂ ਹੈ, ਤੁਸੀਂ ਮੈਨੂੰ ਇੱਕ ਚਾਦਰ ਦੇ ਸਕਦੇ ਹੋ? ਸੇਠ ਨੇ ਕਿਹਾ, ਇਹ ਕਿੱਡੀ ਕੁ ਗੱਲ ਹੈ। ਸੇਠ ਅੰਦਰ ਗਿਆ ਤੇ ਜਿਹੜੀ ਚਾਦਰ ਉਸ ਦੀ ਨੂੰਹ ਨੇ ਰੱਖੀ ਸੀ ਉਹ ਜਾ ਕੇ ਚੁੱਕ ਲਈ। ਉਸ ਦੀ ਨੂੰਹ ਨੇ ਆਖਿਆ ਕਿ ਪਿਤਾ ਜੀ, ਤੁਸੀਂ ਇਹ ਚਾਦਰ ਲੈ ਕੇ ਕਿੱਥੇ ਚੱਲੇ ਹੋ? ਤੇ ਸੇਠ ਨੇ ਕਿਹਾ ਕਿ ਇਹ ਚਾਦਰ ਪੁਰੋਹਿਤ ਮੰਗ ਰਿਹਾ ਹੈ।
ਮੈਂ ਉਸ ਨੂੰ ਦੇਣ ਜਾ ਰਿਹਾ ਹਾਂ। ਉਸ ਦੀ ਨੂੰਹ ਨੇ ਉਹ ਚਾਦਰ ਫੜੀ ਤੇ ਉਸ ਚਾਦਰ ਵਿੱਚੋਂ ਇੱਕ ਧਾਗਾ ਪੁੱਟ ਕੇ ਆਪ ਖਾ ਗਈ, ਆਪਣੇ ਅੰਦਰ ਲੰਘਾ ਗਈ ਤੇ ਸੇਠ ਨੇ ਉਹ ਚਾਦਰ ਪੁਰੋਹਿਤ ਨੂੰ ਦੇ ਦਿੱਤੀ। ਪੁਰੋਹਿਤ ਉਹ ਚਾਦਰ ਘਰ ਲੈ ਗਿਆ ਤੇ ਫਿਰ ਇੱਕ ਦੋ ਹਫ਼ਤੇ ਲੰਘੇ, ਸੇਠ ਨੇ ਉਸ ਪੁਰੋਹਿਤ ਨੂੰ ਬੁਲਾਇਆ ਹੀ ਨਾ, ਕਿਉਂਕਿ ਉਸ ਦੇ ਘਰ ਤਾਂ ਕੋਈ ਦੁੱਖ ਹੀ ਨਹੀਂ ਸੀ ਆਇਆ। ਫਿਰ ਉਹ ਪੁਰੋਹਿਤ ਸਾਧੂ ਕੋਲ ਗਿਆ ਤੇ ਫਿਰ ਉਸਨੇ ਕਿਹਾ ਕਿ ਸੇਠ ਨੇ ਤਾਂ ਮੈਨੂੰ ਅਜੇ ਤੱਕ ਵੀ ਨਹੀਂ ਬੁਲਾਇਆ, ਹੁਣ ਤਾਂ ਮੈਂ ਉਸਦੇ ਘਰੋਂ ਚਾਦਰ ਵੀ ਲੈ ਆਇਆ ਹਾਂ। ਸਾਧੂ ਨੇ ਫਿਰ ਅੱਖਾਂ ਬੰਦ ਕੀਤੀਆਂ ਤੇ ਸਾਧੂ ਨੇ ਕਿਹਾ, ਜੋ ਤੂੰ ਚਾਦਰ ਲਿਆਇਆ ਏ, ਉਹ ਚਾਦਰ ਦਾ ਧਾਗਾ ਉਸਦੀ ਛੋਟੀ ਨੂੰਹ ਨੇ ਕੱਟ ਕੇ ਆਪ ਖਾ ਲਿਆ ਸੀ ਤੇ ਹੁਣ ਤੂੰ ਇਸ ਤਰ੍ਹਾਂ ਕਰ, ਉਸਦੀ ਛੋਟੀ ਨੂੰਹ ਨੂੰ ਹੀ ਉਸ ਘਰ ਚੋਂ ਕਢਵਾ ਦੇ। ਉਸਦੇ ਘਰ ਜੋ ਕੁਝ ਵੀ ਹੈ ਉਸਦੀ ਛੋਟੀ ਨੂੰਹ ਦੇ ਕਰਕੇ ਹੀ ਹੈ ਤੇ ਤੂੰ ਇਸ ਤਰ੍ਹਾਂ ਕਰ, ਉਸਦੇ ਘਰ ਜਾ ਤੇ ਉਸਦੀ ਛੋਟੀ ਨੂੰਹ ਨੂੰ ਕਿਸੇ ਤਰੀਕੇ ਉਸਦੇ ਘਰ ਤੋਂ ਕਢਵਾ ਦੇ ਤੇ ਉਸਦੇ ਘਰ ਵਿੱਚ ਦੁੱਖ ਤਕਲੀਫਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਉਹ ਪੁਰੋਹਿਤ ਸੇਠ ਦੇ ਘਰ ਗਿਆ ਤੇ ਉੱਥੇ ਜਾ ਕੇ ਕਿਹਾ ਕਿ ਸੇਠ ਜੀ, ਤੁਹਾਡੇ ਘਰ ਬਹੁਤ ਦੁੱਖ ਆਉਣ ਵਾਲੇ ਹਨ, ਤੁਹਾਡੇ ਸਿਰ 'ਤੇ ਖਤਰਾ ਮੰਡਰਾ ਰਿਹਾ ਹੈ ਤੇ ਇਹ ਖਤਰਾ ਤੁਹਾਡੀ ਛੋਟੀ ਨੂੰਹ ਦੇ ਕਰਕੇ ਹੈ। ਜੇ ਤੁਸੀਂ ਜਲਦੀ ਤੋਂ ਜਲਦੀ ਆਪਣੀ ਛੋਟੀ ਨੂੰਹ ਨੂੰ ਘਰ ਤੋਂ ਬਾਹਰ ਨਾ ਕੱਢਿਆ ਤਾਂ ਤੁਸੀਂ ਬਰਬਾਦ ਹੋ ਜਾਓਗੇ, ਤੁਹਾਡਾ ਸਾਰਾ ਧਨ ਸਾਰਾ ਕੁਝ ਹੀ ਚਲਾ ਜਾਏਗਾ, ਤੁਹਾਡੇ ਘਰ 'ਚੋਂ ਖੁਸ਼ੀਆਂ ਖੰਭ ਲਾ ਕੇ ਹੀ ਉੱਡ ਜਾਣਗੀਆਂ। ਜਲਦੀ ਤੋਂ ਜਲਦੀ ਆਪਣੀ ਛੋਟੀ ਨੂੰਹ ਨੂੰ ਘਰ ਤੋਂ ਬਾਹਰ ਕੱਢ ਦਿਓ। ਸੇਠ ਨੇ ਸੋਚਿਆ ਕਿ ਮੇਰੀ ਛੋਟੀ ਨੂੰਹ ਤਾਂ ਬੜੀ ਹੀ ਚੰਗੀ ਹੈ, ਮੇਰੀ ਬੜੀ ਹੀ ਸੇਵਾ ਕਰਦੀ ਹੈ, ਪਰ ਜੇ ਮੈਂ ਇਸ ਨੂੰ ਘਰ ਤੋਂ ਬਾਹਰ ਨਾ ਕੱਢਿਆ ਤੇ ਮੇਰੇ ਸਿਰ 'ਤੇ ਖਤਰਾ ਆ ਜਾਵੇਗਾ, ਮੇਰਾ ਘਰ ਬਰਬਾਦ ਹੋ ਜਾਵੇਗਾ। ਉਸਨੇ ਆਪਣੀ ਛੋਟੀ ਨੂੰਹ ਨੂੰ ਜਾ ਕੇ ਕਿਹਾ ਕਿ ਤੂੰ ਮੇਰਾ ਘਰ ਛੱਡ ਕੇ ਚਲੀ ਜਾ। ਉਸਦੀ ਛੋਟੀ ਨੂੰਹ ਬਹੁਤ ਹੀ ਬੁੱਧੀਮਾਨ ਸੀ। ਉਹ ਸਮਝ ਗਈ ਕਿ ਪਿਤਾ ਜੀ ਨੂੰ ਇਹ ਸਭ ਉਸ ਪੁਰੋਹਿਤ ਨੇ ਹੀ ਕਿਹਾ ਹੈ। ਉਸਨੇ ਕਿਹਾ, ਠੀਕ ਹੈ ਪਿਤਾ ਜੀ, ਮੈਂ ਇਹ ਘਰ ਛੱਡ ਕੇ ਚਲੀ ਜਾਂਦੀ ਹਾਂ। ਉਸਦੇ ਘਰ ਵਾਲੇ ਨੇ ਕਿਹਾ ਕਿ ਜੇ ਮੇਰੀ ਘਰਵਾਲੀ ਇੱਥੇ ਨਹੀਂ ਰਵੇਗੀ ਤੇ ਮੈਂ ਵੀ ਨਹੀਂ ਰਵਾਂਗਾ। ਉਹ ਦੋਵੇਂ ਘਰ ਛੱਡ ਕੇ ਚਲੇ ਗਏ ਤੇ ਸ਼ਹਿਰ ਵਿੱਚ ਚਲੇ ਗਏ ਤੇ ਸ਼ਹਿਰ ਜਾ ਕੇ ਉਹਨਾਂ ਨੇ ਆਪਣਾ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਤੇ ਉਹ ਛੋਟਾ ਜਿਹਾ ਕੰਮ ਬੜੇ ਵੱਡੇ ਵਪਾਰ ਵਿੱਚ ਬਦਲ ਗਿਆ, ਕਿਉਂਕਿ ਉਹ ਛੋਟੀ ਨੂੰਹ ਬੜੀ ਹੀ ਬੁੱਧੀਮਾਨ ਸੀ ਤੇ ਉਹ ਹਰ ਕੰਮ ਨੂੰ ਬੜੇ ਤਰੀਕੇ ਨਾਲ ਚਲਾਉਂਦੀ ਸੀ ਤੇ ਉਹਨਾਂ ਦਾ ਉਹ ਛੋਟਾ ਜਿਹਾ ਕੰਮ ਬੜੇ ਵੱਡੇ ਬਿਜ਼ਨਸ ਵਿੱਚ ਬਦਲ ਗਿਆ ਤੇ ਉਹ ਦਿਨੋਂ ਦਿਨ ਅਮੀਰ ਹੁੰਦੇ ਗਏ। ਪਰ ਇੱਧਰ ਜੋ ਸੇਠ ਸੀ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ ਸੀ। ਉਸਦੇ ਘਰ ਵਿੱਚ ਕਲੇਸ਼ ਪਿਆ ਰਹਿਣਾ, ਉਸਦੇ ਪੁੱਤਰਾਂ ਨੇ ਵੀ ਕੋਈ ਕੰਮ ਨਾ ਕਰਨਾ ਤੇ ਫਿਰ ਸੇਠ ਨੇ ਹਰ ਰੋਜ਼ ਉਸ ਪੁਰੋਹਿਤ ਨੂੰ ਬੁਲਾਉਣਾ, ਹਵਨ ਕਰਵਾਉਣੇ, ਪੂਜਾ ਕਰਵਾਉਣੀਆਂ ਤੇ ਵੱਧ ਤੋਂ ਵੱਧ ਪੈਸੇ ਉਸ ਪੁਰੋਹਿਤ ਨੂੰ ਦੇਣੇ। ਉਸਦੇ ਘਰ ਵਿੱਚ ਬਹੁਤ ਦੁੱਖ ਆ ਗਏ। ਫਿਰ ਉਸਨੇ ਇੱਕ ਦਿਨ ਸੋਚਿਆ ਕਿ ਜਦੋਂ ਮੇਰੀ ਛੋਟੀ ਬਹੂ ਮੇਰੇ ਘਰ ਸੀ ਤਾਂ ਮੇਰੇ ਘਰ ਵਿੱਚ ਕੋਈ ਵੀ ਦੁੱਖ ਨਹੀਂ ਸੀ, ਬਹੁਤ ਸੁੱਖ ਸਨ।
ਮੈਨੂੰ ਕਦੇ ਧਨ ਦੀ ਕਮੀ ਨਹੀਂ ਸੀ ਹੋਈ। ਫਿਰ ਉਹ ਆਪਣੀ ਛੋਟੀ ਨੂੰਹ ਦੇ ਕੋਲ ਗਿਆ ਤੇ ਉਸਨੇ ਕਿਹਾ, ਧੀਏ, ਮੈਨੂੰ ਮਾਫ਼ ਕਰ ਦੇ, ਜਦੋਂ ਦੀ ਤੂੰ ਮੇਰੇ ਘਰ ਤੋਂ ਆਈ ਹੈ, ਮੇਰੇ ਘਰ ਦੀਆਂ ਬਰਕਤਾਂ ਤਾਂ ਉੱਡ ਹੀ ਗਈਆਂ ਹਨ। ਉਸ ਦੀ ਨੂੰਹ ਬਹੁਤ ਹੀ ਸਿਆਣੀ ਸੀ। ਉਸਨੇ ਕਿਹਾ, ਪਿਤਾ ਜੀ, ਇਹ ਵੀ ਘਰ ਮੇਰਾ ਹੈ ਤੇ ਉਹ ਵੀ ਘਰ ਮੇਰਾ ਹੈ, ਚਲੋ ਆਪਾਂ ਤੁਹਾਡੇ ਨਾਲ ਜਾਂਦੇ ਹਾਂ। ਤੇ ਫਿਰ ਉਹ ਸੇਠ ਉਸ ਛੋਟੀ ਨੂੰਹ ਨੂੰ ਆਪਣੇ ਘਰ ਲੈ ਆਇਆ ਤੇ ਸੇਠ ਦੇ ਘਰ ਵਿੱਚ ਫਿਰ ਖੁਸ਼ੀਆਂ ਆਉਣ ਲੱਗੀਆਂ, ਸਾਰੇ ਕਲੇਸ਼ ਖਤਮ ਹੋ ਗਏ, ਬਰਕਤਾਂ ਪੈਣ ਲੱਗੀਆਂ, ਵਪਾਰ ਵਧਣ ਲੱਗੇ। ਤੇ ਫਿਰ ਸੇਠ ਨੇ ਆਪਣੀ ਛੋਟੀ ਨੂੰਹ ਕੋਲੋਂ ਮਾਫ਼ੀ ਮੰਗੀ ਤੇ ਉਸਦੀ ਛੋਟੀ ਨੂੰਹ ਨੇ ਕਿਹਾ, ਪਿਤਾ ਜੀ, ਸਾਡੇ ਘਰ ਦੁੱਖ ਤਾਂ ਆਉਂਦੇ ਹਨ ਜੇ ਅਸੀਂ ਤਿੰਨ ਜੀਆਂ ਦੀ ਆਪਣੇ ਘਰ ਵਿੱਚ ਗੱਲ ਮੰਨਦੇ ਹਾਂ। ਜੇਕਰ ਅਸੀਂ ਆਪਣੇ ਬੱਚੇ ਦੀਆਂ ਜਿੱਦਾਂ ਨੂੰ ਪੁਗਾਉਂਦੇ ਹਾਂ, ਉਸ ਨੂੰ ਪਿਆਰ ਕਰਦੇ ਹਾਂ, ਉਸ ਦੀ ਹਰ ਇੱਕ ਜਿੱਦ ਨੂੰ ਪੁਗਾਉਂਦੇ ਹਾਂ, ਉਸ ਦੇ ਮੂੰਹੋਂ ਮੰਗੀ ਚੀਜ਼ ਉਸ ਨੂੰ ਲੈ ਕੇ ਦਿੰਦੇ ਹਾਂ, ਤਾਂ ਉਹ ਢੀਠ ਹੋ ਜਾਂਦਾ ਹੈ ਤੇ ਹਮੇਸ਼ਾ ਇਹੀ ਕੁਝ ਕਰਦਾ ਰਹਿੰਦਾ ਹੈ ਤੇ ਵੱਡਾ ਹੋ ਕੇ ਵਿਗੜ ਜਾਂਦਾ ਹੈ। ਕਿਸੇ ਵੀ ਕੰਮ ਵਿੱਚ ਉਸ ਦਾ ਮਨ ਨਹੀਂ ਲੱਗਦਾ। ਇਹ ਪਹਿਲੀ ਚੀਜ਼ ਸਾਡੇ ਘਰ ਵਿੱਚ ਦੁੱਖ ਲਿਆਉਂਦੀ ਹੈ ਤੇ ਕਦੇ ਵੀ ਆਪਣੇ ਬੱਚਿਆਂ ਦੀਆਂ ਜਿੱਦਾਂ ਨੂੰ ਨਾ ਪੁਗਾਇਆ ਜਾਵੇ, ਉਹਨਾਂ ਨੂੰ ਉਹੀ ਲੈ ਕੇ ਦਿੱਤਾ ਜਾਵੇ ਜੋ ਉਹਨਾਂ ਨੂੰ ਚਾਹੀਦਾ ਹੈ, ਜੋ ਉਹਨਾਂ ਲਈ ਸਹੀ ਹੈ। ਦੂਜੀ ਗੱਲ, ਜਿੱਦੀ ਅਤੇ ਲਾਲਚੀ ਔਰਤ ਦੀ ਜੇਕਰ ਕਿਸੇ ਘਰ ਵਿੱਚ ਚੱਲਦੀ ਹੈ ਤਾਂ ਉਸ ਘਰ ਵਿੱਚ ਕਦੇ ਖੁਸ਼ੀਆਂ ਨਹੀਂ ਆ ਸਕਦੀਆਂ, ਕਿਉਂਕਿ ਲਾਲਚੀ ਔਰਤ ਆਪਣੀਆਂ ਜਿੱਦਾਂ ਕਰਕੇ ਘਰ ਨੂੰ ਬਰਬਾਦ ਕਰ ਦਿੰਦੀ ਹੈ। ਇੱਕ ਔਰਤ ਦਾ ਹੀ ਕੰਮ ਹੈ, ਉਹ ਆਪਣਾ ਘਰ ਬਣਾ ਵੀ ਸਕਦੀ ਹੈ ਤੇ ਉਜਾੜ ਵੀ ਸਕਦੀ ਹੈ। ਤੀਜੀ ਗੱਲ, ਜੇਕਰ ਘਰ ਦਾ ਮੁਖੀਆ ਬਾਹਰ ਵਾਲੇ ਦੀਆਂ ਗੱਲਾਂ ਵਿੱਚ ਆ ਜਾਵੇ ਤਾਂ ਉਸ ਦਾ ਘਰ ਬਰਬਾਦ ਹੋਇਆ ਹੀ ਹੁੰਦਾ ਹੈ। ਜਦੋਂ ਵੀ ਘਰ ਦਾ ਮੁਖੀਆ ਬਾਹਰ ਵਾਲੇ ਦੀਆਂ ਗੱਲਾਂ ਵਿੱਚ ਆ ਕੇ ਉਹੀ ਕੰਮ ਕਰਦਾ ਹੈ ਤਾਂ ਉਸ ਦਾ ਘਰ ਬਰਬਾਦ ਹੋ ਜਾਂਦਾ ਹੈ, ਉਸ ਦੇ ਘਰ ਵਿੱਚੋਂ ਬਰਕਤਾਂ ਚਲੀਆਂ ਜਾਂਦੀਆਂ ਹਨ। ਜੇ ਇਹਨਾਂ ਤਿੰਨ ਲੋਕਾਂ ਦੀ ਸਾਡੇ ਘਰ ਵਿੱਚ ਚੱਲਦੀ ਹੈ, ਇੱਕ ਬੱਚਿਆਂ ਦੀ, ਦੂਜੀ ਲਾਲਚੀ ਔਰਤ ਦੀਆਂ ਜਿੱਦਾਂ ਪੁੱਗਦੀਆਂ ਹਨ ਤੇ ਤੀਜਾ ਘਰ ਤੋਂ ਬਾਹਰ ਵਾਲੇ ਲੋਕਾਂ ਦੀ ਸਾਡੇ ਘਰ ਵਿੱਚ ਦਖਲਅੰਦਾਜ਼ੀ ਹੁੰਦੀ ਹੈ, ਤਾਂ ਸਾਡਾ ਘਰ ਬਰਬਾਦ ਹੋ ਜਾਂਦਾ ਹੈ। ਦੋਸਤੋ, ਇਹ ਗੱਲਾਂ ਚਿੜੀ ਨੇ ਉਸ ਵਪਾਰੀ ਨੂੰ ਦੱਸੀਆਂ ਤੇ ਉਸ ਵਪਾਰੀ ਨੇ ਚਿੜੀ ਦੀਆਂ ਗੱਲਾਂ ਨੂੰ ਚੰਗੀ ਤਰ੍ਹਾਂ ਸਮਝ ਲਿਆ ਤੇ ਆਪਣੇ ਬੱਚੇ ਦੀਆਂ ਜਿੱਦਾਂ ਪੁਗਾਉਣੀਆਂ ਬੰਦ ਕਰ ਦਿੱਤੀਆਂ ਤੇ ਉਸ ਦਾ ਘਰ ਵੀ ਖੁਸ਼ੀ-ਖੁਸ਼ੀ ਵਸਣ ਲੱਗਾ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।